ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਿਉਣਾ, ਤੁਸੀਂ ਦੇਖ ਰਹੇ ਹੋ The Happiest Couple the YouTube channel। ਅੱਜ ਸਾਡੀ ਐਨੀਵਰਸਰੀ ਹੈ ਮੇਰੇ ਤੇ ਕਿਰਨ ਦੀ, ਤੇ ਅੱਜ ਦੇ ਦਿਨ ਸਾਡਾ ਵਿਆਹ ਹੋਇਆ ਸੀ, ਤੇ ਉਸ ਖੁਸ਼ੀ ਦੇ ਵਿੱਚ ਭਾਬੀ ਮੇਰੇ ਬਣਾ ਰਹੇ ਨੇ ਗਾਜਰ ਪਾਕ, ਗਾਜਰ ਪਾਕ, ਗਾਜਰ ਪਾਕ, ਗਾਜਰ ਪਾਕ। ਟੈਂ ਟੈਂ, ਹੈਪੀ ਬਰਥਡੇ ਲਾਤਾ ਯਾਰ।
ਹੈਂ?
Happy birthday.
ਮੈਂ ਐਨੀਵਰਸਰੀ ਕਿਹਾ ਸੀ।
ਓਹੋ, ਹੈਪੀ ਬਰਥਡੇ ਥੋੜੀ। ਕੱਢ ਦੋ, ਕੱਢ ਦੋ, ਕੱਢ ਦੋ। ਲਓ ਜੀ, ਕਿਰਨ ਗਈ ਹੈ ਪਿਘਲ। ਕਿਰਨ, ਕਿਰਨ ਇਧਰੋਂ ਪਿਘਲ ਗਈ।
ਫਰੈਸ਼ ਬਣਿਆ।
ਜਿਉਣਾ ਠੀਕ ਆ।
ਜਿਉਣਾ ਆਕੜਿਆ ਹੋਇਆ ਹੈ। ਕਿਰਨ ਗਈ ਪਿਘਲ, ਓ ਹੋ ਹੋ।
ਕਿਰਰੀ ਰਹਿ ਗਿਆ, ਕਿਰਰੀ ਕੱਲਾ।
ਕਿਰ ਕਿਰ। ਹਾਂ ਨੰਨੇ, ਓਏ ਪਹਿਲੀ ਐਨੀਵਰਸਰੀ ਮਨਾ ਰਹੇ हैं। ਇੱਕ ਮਿੰਟ, ਓਏ ਪਹਿਲੀ ਐਨੀਵਰਸਰੀ ਮਨਾ ਰਹੇ ਮੰਮੀ ਪਾਪਾ ਦੀ। ਓਏ ਸੋਹਣਿਆ, ਆਏ ਹਾਏ, ਆਏ ਹਾਏ, ਆਏ ਹਾਏ। ਆ ਜਾਓ ਜੀ ਦਾਦੂ ਜੀ, ਬੈਠੋ। ਆ ਮੰਮੀ, ਤੁਸੀਂ ਇੱਧਰ ਆ ਜਾਓ। ਚੱਲੀਏ ਫਿਰ, ਕੱਟੀਏ ਬੇਬੇ। ਹਾਂ ਮੋਟੇ, ਚੱਲ ਪਹਿਲੀ ਐਨੀਵਰਸਰੀ ਆਪਣੇ ਮੰਮੀ ਪਾਪਾ ਦੀ ਤੂੰ ਮਨਾ ਨਾਲ।
ਇਬਾਦਤ ਦੇ ਨਾਲ ਹੱਥ ਲਵਾ ਕੇ ਕਰਾਓ।
ਫੜ, ਅੱਜ ਕਿੱਥੇ, ਅੱਜ ਕਿੱਥੇ?
ਇਬਾਦਤ ਦਾ।
ਹਾਂ, ਆਪ ਇੱਥੇ ਪੜ੍ਹ ਲਓ ਬਸ।
ਅੱਜ ਪਹਿਲੀ ਐਨੀਵਰਸਰੀ।
ਚਲੋ ਜੋਗੇ।
ਹੈਪੀ
ਐਨੀਵਰਸਰੀ ਇਬਾਦਤ। ਹੈਪੀ ਇਬਾਦਤ ਦੀ ਮੰਮੀ ਦੀ ਐਨੀਵਰਸਰੀ।
ਚਲੋ, ਇਹਦੇ ਚ ਪਾ ਲਓ ਥੋੜਾ।
ਮੈਂ ਪਾ ਦੇਣਾ। ਲਓ ਜੀ, ਸਾਲਗਿਰਾ ਤੁਹਾਨੂੰ ਬਹੁਤ ਬਹੁਤ ਮੁਬਾਰਕ ਹੋਵੇ।
ਤੁਹਾਨੂੰ ਵੀ ਬਹੁਤ ਬਹੁਤ।
ਤੈਨੂੰ ਨਹੀਂ ਖਵਾਉਣਾ, ਤੂੰ ਮੰਮੀ ਦੇ ਦੁੱਧ ਨਾਲ ਪੀ ਲਈ।
ਉਹ ਆਪਣੇ ਮੁੰਡੇ ਨਾਲ ਬਹਿੰਦੀ ਏ।
ਸਲੋ ਮੋਸ਼ਨ ਚ ਕਿਉਂ ਖਵਾ ਰਹੇ ਹੋ? ਸਿੱਧੀ ਸਿੱਧੀ ਖਵਾਇਆ, ਕਿਹੜਾ ਫੋਟੋ ਖਿੱਚੀ ਰਹੀ ਹੈ?
ਤੁਸੀਂ ਖਵਾ ਲਓ।
ਚਲੋ।
Thank you.
ਲਓ ਬੱਚੇ।
ਉਹ ਵੀ ਦੇਖ ਰਹੀ, ਕੀ ਹੋ ਰਿਹਾ? ਉਹ ਦੇਖੋ, ਉਹ ਦੇਖੋ, ਉਹ ਉੱਪਰ ਨੂੰ ਦੇਖ ਰਹੀ ਹੈ।
ਉੱਪਰ ਦੇਖ
ਰਹੀ ਹੈ ਨਾ, ਲਾਈਟਾਂ ਦੇਖ ਰਹੀ ਹੈ। ਕਿੰਨੀ ਖਾ ਲੱਗੀ।
ਓਏ ਨੰਨੇ।
ਹੱਥ ਲਾਣਾ ਕਿਤੇ। Happy anniversary.
ਧੰਨਵਾਦ ਜੀ, ਧੰਨਵਾਦ।
Thank you.
Google Pay ਦੱਸ ਦਿੰਦੇ ਆ ਤੁਹਾਨੂੰ, ਸ਼ਗਨ ਉਹਦੇ 'ਚ ਪਾ ਦਿਓ।
ਆਹੋ, ਕੈਸ਼ ਹੀ ਲੈਂਦੇ ਨਹੀਂ ਆ।
ਇੱਧਰ ਨੂੰ ਵੀ ਦੇਖ ਲੈ।
ਵਾਹ, ਕਾਹਨੂੰ?
ਬੈਠ ਕੇ ਪੱਕੇ।
ਚਲੋ ਬਈ।
ਚਲੋ ਜੀ।
ਪੋਸਟਮੈਨ, ਪੋਸਟਮੈਨ, ਪੋਸਟਮੈਨ ਆਇਆ ਲੈਟਰ ਪੋਸਟ ਕਰਨ।
From Param, Kiran and Jiona. ਇਹ ਕੀ ਹੈ, ਮੇਰੇ ਤੇ ਕਿਰਨ ਦੋਨਾਂ ਵਾਸਤੇ ਹੈ?
ਹਾਂਜੀ।
ਕਿਰਨ ਕਿੱਥੇ?
ਬਾਹਰ।
ਬਾਹਰ ਕਿੱਥੇ?
ਫੋਨ ਤੇ ਗੱਲ ਕਰ ਰਹੇ।
ਅੱਛਾ, ਫਿਰ ਅਸੀਂ ਇਕੱਠੇ ਖੋਲਾਂਗੇ।
ਠੀਕ ਹੈ।
ਕਿਰਨ ਨੂੰ ਆ ਲੈਣ ਦਿਓ।
ਪੋਸਟਿੰਗ, ਪੋਸਟ ਬਾਕਸ ਚ ਪਾਏ ਨੇ।
ਆਪੋ ਇੱਧਰ ਹੀ ਫੜਾ ਦੇ ਹੁਣ।
ਪੋਸਟ ਬਾਕਸ ਚ।
ਪੋਸਟ ਬਾਕਸ ਕਿੱਥੇ ਹੈ?
ਸਾਹਮਣੇ ਵੇ।
ਹੁਣ ਉੱਥੋਂ ਚੱਕਣ ਜਾਵਾਂਗਾ ਮੈਂ?
ਮੈਂ ਲੈ ਆਉਂਗੀ।
ਚੱਲ ਠੀਕ ਹੈ।
ਇਹ ਵੀ ਅਨੋਖੇ ਨੇ। ਔਰ ਮਾਤਾ ਫਿਰ ਦੇਖ ਰਹੇ ਵਲੌਗ, ਆਪਣੀ ਇਬਾਦਤ ਨਾਲ ਸੁੱਤੇ ਪਏ ਹੋਏ।
ਹੋਰ।
ਔਰ ਇਬਾਦਤ ਤੇ ਦਾਦੀ, ਦਾਦੀ ਦਾ ਮੂੰਹ ਤੇ ਇਬਾਦਤ ਦਾ ਮੂੰਹ। ਇਬਾਦਤ ਦੇ ਪੰਜ ਛੇ ਮੂੰਹ ਨਿਕਲ ਆਣਗੇ ਤੁਹਾਡੇ ਚੋਂ।
ਹੋਰ ਕੀ।
ਹੈਨਾ?
ਇਹ ਛੋਟੀ ਜਿਹੀ ਵਿਚਾਰੀ ਉਹ।
ਛੋਟੀ ਜੀ।
ਮੂੰਹ ਛੋਟਾ ਹੋਏਗਾ ਮੰਮੀ ਇਹਦਾ?
ਨਹੀਂ।
ਵੱਡਾ ਹੋਏਗਾ।
ਪੁੱਤ ਮੇਰਾ ਕੁਝ ਲੈ ਕੇ ਆਇਆ।
ਹੂੰ।
ਉਹ ਤੁਹਾਡੀ ਦੀ ਫੁੱਲ ਲਾਈ ਪਿਆ ਤੇ
ਬੋਲ।
ਹੈਪੀ ਐਨੀਵਰਸਰੀ ਖੋਲੋ ਜਰਾ।
ਦਿਖਾਇਓ।
ਸ਼ਾਬਾਸ਼ ਏ।
ਹੈ ਕੀ ਕੀ ਕਿਤਨੇ ਫੁਲਾ ਕੇ ਲਿਆਇਆ ਹੈ।
ਉਹ ਦਿਲ ਜਿੱਤ ਲਿਆ ਮੇਰੇ ਪੁੱਤ ਤੂੰ।
ਵੀ ਭੁੱਲ ਗਿਆ ਵਿੱਚ ਪਾਉਣਾ।
ਕਿਹਦੇ?
Anniversary.
N
ANNIERSE, ਆ ਕੀ ਲੈ ਗਿਆ ਇਹ ਮੁਝੇ?
ਨੀ, ਐਨ ਵਰ N ਤੋਂ ਬਾਅਦ ਵੀ ਪਾਇਆ ਹੋਇਆ।
Y Y V
ਦਿਖਾਓ ਜੀ ਕੀ ਲਿਖਿਆ ਵਿੱਚ। ਆਹ ਦਿਲ ਬਣਾਇਆ ਮੁੰਡੇ ਨੇ, ਪਤਾ ਨਹੀਂ ਦੀਵਾ।
ਇਹ ਤੂੰ ਆਪ ਲਿਖਿਆ ਕਿ ਦੀਦੀ ਨੇ ਲਿਖਿਆ ਆ ਵਾਲਾ?
S O ਆ ਸਿਰਫ ਦੀਦੀ ਨੇ ਲਿਖਿਆ ਹੈਗਾ, ਬਾਕੀ ਸਾਰੀ ਡੈਕੋਰੇਸ਼ਨ, ਕਾਰਡ, ਮੈਂ ਸਾਰਾ ਕੁਝ ਮੈਂ ਬਣਾਇਆ।
ਕੀ ਲਿਖਿਆ ਕੀ ਹੈ, ਸਾਨੂੰ ਦਿਖਾਓ ਇੱਧਰ।
ਇੱਕ minute.
ਤੇ ਤੂੰ ਕੱਪੜੇ ਪਾਉਂਦਾ ਨਹੀਂ।
The happiest couple in the world, love you.
ਈਬਾ ਦਾ ਨਹੀਂ ਲਿਖਿਆ ਕੁਛ?
ਵਾਹ,
ਈਬਾ,
ਇਬਾਦਤ ਵੱਲੋਂ ਨਹੀਂ ਕੁਝ ਲਿਖਿਆ?
ਆ ਵੀ ਆ ਤੂੰ ਲਿਖਿਆ ਨਾ, ਮੇਰਾ ਮਿਸਟੇਕ ਕੀਤੀ ਹੋਈ ਨਾ।
ਇਬਾਦ, ਮੇਰਾ ਈਬਾ, ਮੇਰਾ ਈਬਾ, ਮੇਰਾ ਈਬਾ, ਈਬਾ ਇਬਾਦਤ।
ਏ ਇਬਾ, ਇਬਾ, ਓਏ ਓਏ ਓਏ, ਗਿਰਨ ਲੱਗਾ ਸੀ। ਇਬਾ ਦਾ ਪਾਪਾ ਗਿਰਨ ਲੱਗਿਆ ਸੀ।
ਮੱਖੀ ਫੇਰ ਕੰਨ।
ਲੈ ਦੀਦੀ ਨੂੰ ਵੀ ਬੁਲਾ।
ਇਹ ਪੋਸਟਮੈਨ ਨੇ ਲੈਟਰ ਬਣਾਇਆ।
ਅੱਛਾ।
ਪੋਸਟਮੈਨ ਲੈਟਰ ਡਿਲੀਵਰ ਕਰਦਾ ਹੈ।
ਨਹੀਂ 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 ਨਹੀਂ, ਪੋਸਟਮੈਨ ਤਾਂ ਲੈਟਰ ਡਿਲੀਵਰ ਕਰਦਾ ਹੈ।
ਡਿਲੀਵਰੀ ਕਰਨ ਆਇਆ।
ਮੈਨੂੰ ਬਣਾ ਕੇ ਮੈਨੂੰ ਡਿਲੀਵਰ ਕਰਨਾ ਪੈ ਰਿਹਾ ਹੈ।
ਕਿ ਮੈਂ ਪੋਸਟਮੈਨ ਆ, ਪਰ ਮੈਂ ਆਪ ਹੀ ਬਣਾਇਆ ਤੇ ਫਿਰ ਡਿਲੀਵਰੀ ਵੀ ਮੈਂ ਹੀ ਕਰਨੀ ਹੈ।
ਹਾਂਜੀ।
Okay, from Param to Kiran and Jiona. Okay, 20 December 2023.
ਇੱਧਰ ਵੀ ਦਿਖਾਈ ਚੱਲੋ ਨਾਲ ਨਾਲ।
The happiest and lovely couple, Kiran and Jiona, love you.
I love you too. ਆਪਣੀ ਅਸਲੀ ਕਿਤਾਬਾਂ 'ਚ ਵੀ ਨਾਂ ਲਿਖਦੀ ਹੁੰਦੀ ਹੈ ਕਿ ਨਹੀਂ?
ਚਾਚੂ।
ਉਹ ਤਾਂ ਬੜਾ ਲੰਬਾ ਲੰਬਾ ਹੈ।
ਇਹਦੇ ਚ ਵੀ।
ਚਾਚੂ ਚਾਚੀ।
ਆਹ ਦੇਖੋ, ਆਹ ਦੀਦੀ ਨੇ ਆਪਣੇ ਆਪ ਬਣਾਏ ਨੇ ਆ ਤਿਤਲੀਆਂ ਤੁਤਲੀਆਂ।
ਚਾਚੂ ਸੇਮ ਟੂ ਚਾਚੂ।
ਤਿਤਲੀਆਂ ਤੁਤਲੀਆਂ, ਬਟਰਫਲਾਈ।
ਤਿਤਲੀਆਂ ਤੁਤਲੀਆਂ।
ਨਹੀਂ ਬੇਟਾ, ਪੇਪਰ ਹੀ ਏਦਾਂ ਦਾ।
ਪੇਪਰ ਤੇ ਪ੍ਰਿੰਟਡ ਹੈ, ਪ੍ਰਿੰਟਡ ਹੈ।
ਆ ਤਿਤਲੀਆਂ ਤੁਤਲੀਆਂ ਨਾਲ ਹੀ ਗੱਲ ਬਣਨੀ।
ਕੱਲੀ ਤਿਤਲੀਆਂ ਤੇ।
ਠੀਕ ਆ।
ਸਾਨੂੰ ਤਾਂ ਘੁੱਗੀਆਂ ਮੋਰ ਵੀ ਚਾਹੀਦੇ ਨੇ।
ਇਹ ਕਿਹਨੇ ਲਿਖਿਆ ਵਾ?
ਨਹੀਂ ਮੈਨੂੰ ਲੱਗਦਾ Agam.
हमने the great Param the great ਨੇ ਲਿਖੇ।
ਐ ਪਰਮ ਦਾ ਗ੍ਰੇਟ।
ਹਾਂ ਹਾਂ ਹਾਂ।
ਹਮ ਗ੍ਰੇਟ।
ਕੀ ਲਿਖਿਆ ਕਿਰਨ ਜਿਉਣਾ ਕੀ ਆ ਕੀ ਹੈ?
ਆਈਡੀ ਹੈ, ਆਈਡੀ। ਆਹ ਇਬਾਦਤ ਵੱਲੋਂ ਆਇਆ ਹੈ।
ਇਹ ਇਬਾਦਤ ਵਾਲਾ happy anniversary to you mom dad ਵੀ ਨੀ ਲਿਖਿਆ, ਮੰਮੀ ਪਾਪਾ।
ਜੋਗਾ ਨਹੀਂ ਸੀ।
ਤੇਰੇ ਕੁੱਤੇ ਦੇ ਕੰਨ ਇੰਨੇ ਮੈਲੇ ਕਿਉਂ ਨੇ?
ਕੰਨ ਤੇ ਇਹਦੇ ਇਸੀ ਕਲਰ ਦੇ ਨੇ।
ਕੁੱਤੇ ਦੇ ਕੰਨ ਤੇ ਲਿਖ ਦਿੰਦੀ ਇੱਕ ਪਾਸੇ ਮੋਮ, ਇੱਕ
ਨਹੀਂ ਇਹ ਦਾ
ਦੂਸਰਾ ਕੰਨ ਖਰਾਬ ਹੈ, ਦੂਸਰਾ ਕੰਨ,
ਪਾਸੇ ਡੈਡ।
ਆਹ ਦੇਖੋ ਕਿੰਨਾ ਗੰਦਾ ਹੋਇਆ ਪਿਆ, ਪੈਰ ਵੀ ਨਹੀਂ ਧੋਂਦਾ ਕੁੱਤਾ।
ਦੂਸਰਾ ਕੰਨ।
ਡੌਗੀ ਤਾਂ ਐਵੇਂ ਦੇ ਹੁੰਦੇ ਨੇ।
ਐਵੇਂ।
ਡੌਗੀ ਦੀ ਰੀਅਲ ਲੁੱਕ ਦਿੱਤੀ ਹੈ ਮੈਂ।
ਰੀਅਲ ਲੁੱਕ ਦਾ।
ਇੱਕ ਸਿਰ ਹੀ ਲਾਉਂਦਾ ਹੁੰਦਾ।
ਇਹ ਦੇਖੋ।
ਡੋਗੀ।
ਇਹ ਬੈਟਰੀ ਹੈ।
ਬੋਟਲ ਲੋ ਹੀ ਪਈ ਹੈ।
ਇਹ ਆ ਦੇਖੋ, ਹੈਪੀ ਐਨੀਵਰਸਰੀ।
Ibadat.
Happy anniversary.
Thank you.
ਟਿੰਗ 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 ਟਿੰਗ। ਆ ਦੇਖੋ ਦੂਜਾ ਮਿਕੀ ਮਾਊਸ ਦਾ। ਇਹ ਲੈ ਕੇ ਆਇਆ ਸੀ।
ਬੱਲੇ ਬੱਲੇ ਬੱਲੇ, thank you ਇੰਨੇ ਪਿਆਰੇ ਗਿਫਟ ਦੇਣ ਲਈ।
ਗਾਰਡਨ 'ਚ ਤੁਹਾਡੇ ਐਡੇ ਫੁੱਲ ਹੋਏ ਉੱਗੇ ਵੇ ਨੇ।
ਐਡੇ ਫੁੱਲ ਹੋਏ ਪਏ ਨੇ ਤੇਰੇ, ਹੈਂ?
ਇੱਕ ਤਾਂ ਹੈਗਾ।
ਕਿਹੜੇ ਵਾਲੇ ਗਾਰਡਨ ਚ?
ਆਪਣੇ।
ਉਹ ਆਪਣੇ ਜਿੱਥੇ ਸਬਜ਼ੀਆਂ ਉੱਗੀਆਂ ਪਈਆਂ ਨੇ।
ਉੱਥੋਂ ਤੋੜ ਕੇ
ਸਬਜ਼ੀਆਂ ਨੇ, ਗਾਰਡਨ ਕਿੱਧਰ ਰਹਿ ਗਿਆ?
ਕੀ ਕੀ ਕਹਿ ਰਿਹਾ ਇਹ?
ਕਹਿੰਦਾ ਅੱਜ ਕੋਈ ਮਸਾਜਰ ਦੀ ਮਸਾਜ ਕਰ ਦੇਗਾ?
ਇਹ ਸਾਰਿਆਂ ਦੀ ਮਸਾਜ ਕਰਦਾ ਵਿਚਾਰਾ, ਪਰ ਰੇਟ ਲਿਸਟ ਲੈ ਕੇ। ਕਿੰਨੇ ਕਿੰਨੇ ਪੈਸੇ ਦੇਂਗਾ? ਮੈਂ ਕਰਦਾ ਤੇਰੀ ਮਸਾਜ।
ਕਿੰਨੇ ਦੇਗਾ?
ਮੇਰਾ ਤਾਂ ਜੀ ਬਟੂਆ ਖਾਲੀ ਹੈ।
ਖਾਲੀ।
ਲੈ, ਜਿਹੜੇ ਤੂੰ ਕਿੰਨੇ ਕਮਾਏ ਨਹੀਂ ਹਲੇ ਤੱਕ ਤੂੰ ਮਸਾਜਾਂ ਕਰ ਕਰਕੇ?
ਤੁਸੀਂ ਦਿੱਤੇ ਹੀ ਨਹੀਂ ਕਿਸੇ ਨੇ।
ਚਲ ਉਹ ਪੈਂਡਿੰਗ ਪਏ, ਦੇਣੇ ਹੀ ਆ ਤੈਨੂੰ।
ਮੇਰੇ ਤੋਂ ਕਿੰਨੇ ਲੈਣੇ ਨੇ ਤੂੰ?
100 ਤੁਹਾਡਾ, 100 ਰੁਪਿਆ, ਦਾਦੀ ਦਾ 50 ਰੁਪੀਸ।
ਤੇ ਚਾਚੀ ਦਾ?
ਚਾਚੀ ਦਾ ਵੀ 100 ਰੁਪਿਆ।
ਚਾਚੀ ਦਾ 100 ਕਿੱਦਾਂ ਹੋਇਆ? 20 ਰੁਪਏ ਦੀ ਫੁੱਟ ਮਸਾਜ ਸੀ।
ਆਹੋ, ਤੂੰ ਮੈਨੂੰ ਉਹ
ਤੇ ਮੇਰੀ ਤੇ ਅੱਜ ਦਾ ਵੈਸੇ ਮੇਰੀ ਐਨੀਵਰਸਰੀ ਕਰਕੇ ਤੂੰ ਮੈਨੂੰ ਆਫਰ ਚਲਾਈ ਸੀ ਵੀ ਫ੍ਰੀ ਹੈ ਅੱਜ ਤੇਰੀ।
ਪਿਛਲੇ ਪੈਂਡਿੰਗ।
ਤੇ ਮੇਰੀ ਤਾਂ ਕੋਈ ਕਰਾਈ ਨਹੀਂ ਤੇਰੇ ਤੋਂ ਮਸਾਜ, ਪਿਛਲੀ ਤੋਂ ਹੈ ਹੀ ਨਹੀਂ ਸੀ। ਮੈਂ ਤੇਰੇ ਤੋਂ ਕਰਾਈ ਅੱਜ ਪਹਿਲੀ ਵਾਰ ਏ, ਉਹ ਵੀ ਤੂੰ ਫ੍ਰੀ ਕਰਤੀ ਏ।
ਪੈਂਡਿੰਗ ਸਪੈਲਿੰਗ ਸੁਣਾ।
ਹੈ ਮੰਮੀ, ਇਹਨੇ ਕਿਹਾ ਸੀ ਨਾ ਵੀ ਅੱਜ ਆਫਰ ਹੈ ਵੀ ਤੁਹਾਡੀ ਐਨੀਵਰਸਰੀ ਕਰਕੇ ਫ੍ਰੀ ਹੈ ਤੁਹਾਡੀ ਮਸਾਜ।
ਰੁਕ ਤਾਂ ਜਾਓ ਯਾਰ, ਪੈਂਡਿੰਗ ਦਾ ਸਪੈਲਿੰਗ ਸੁਣਾ।
PI।
PI।
ਪਹਿਲਾਂ ਹੀ ਗਲਤ ਹੋ ਗਏ ਨੇ।
ਦੱਸ।
PA।
P ਫਿਰ ਗਲਤ।
ਅੱਗੇ ਹਾਂ, ਚੱਲ ਬੋਲ, ਪੂਰਾ ਤਾਂ ਬੋਲਣਾ ਤੂੰ।
ਹਾਂ।
END। DING।
ਹਾਂ, ਚੱਲ ਠੀਕ, ਸੁਣਾ ਗਿਆ। Pending, very good.
ਅੱਜ ਪੁੱਛੋ ਨਾ ਚਾਚੀ ਦਾ ਇੰਨਾ ਸੋਹਣਾ ਹੇਅਰ ਸਟਾਈਲ ਕੀਤਾ ਹੈ।
ਤੇ ਤੈਨੂੰ ਵੀ ਪੈਸੇ ਚਾਹੀਦੇ ਨੇ?
ਕਿਹਦਾ?
ਹਾਂ।
ਉਹ
ਤੂੰ ਕੀਤਾ? ਕਿਹਨੇ ਕੀਤਾ?
ਪਰਮ ਨੇ।
ਅੱਜ ਪਰ ਆਫਰ ਡਿਸਕਾਊਂਟ ਚੱਲ ਰਿਹਾ ਪਰ ਅੱਜ।
ਆਫਰ ਸੀ।
ਮੈਨਿਊ ਤਾਂ ਦਿਖਾ ਕਹਿੰਦਾ। ਮੈਨਿਊ ਮੇਰਾ।
ਤੂੰ ਮੈਨੂੰ ਫ੍ਰੀ ਕਰਦੀ ਆਈ, ਤੂੰ ਉਦੋਂ ਪੈਸੇ ਮੰਗੇ ਨਹੀਂ, ਹੁਣ ਅੱਗ ਵੱਲ ਵੇਖ ਕੇ ਵੀ ਪੈਸੇ ਮੰਗ ਰਹੀ, ਵੇਖ ਲਓ ਸਿੱਪੀ।
ਮੈਂ ਡਿਸਕਾਊਂਟ ਚਲਾਇਆ ਹੋਇਆ ਹੈ।
ਡਿਸਕਾਊਂਟ।
ਮੈਨੂੰ
ਕੀ ਕੀ ਡਿਸਕਾਊਂਟ ਚੱਲ, ਆਫਰ ਚੱਲ, ਫ੍ਰੀ ਆਫਰ ਹੈ ਤੇਰੀ ਅੱਜ।
ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ ਵੀ ਡਿਸਕਾਊਂਟ?
ਅੱਜ ਫ੍ਰੀ ਸੀ, ਅੱਜ ਫ੍ਰੀ ਸੀ।
ਅੱਜ ਤੁਹਾਡੇ ਐਨੀਵਰਸਰੀ ਕਰਕੇ ਫ੍ਰੀ ਰੱਖੀ।
ਓਕੇ ਕਿਰਨ, ਹੁਣ
ਐਨੀਵਰਸਰੀ ਕਰਕੇ ਫ੍ਰੀ ਸੀ ਤੇ ਜਿਹੜੀ ਕੱਲ ਆਪਾਂ ਵਲੌਗ ਸ਼ੂਟ ਕੀਤਾ ਸੀ, ਉਹ ਵੀ ਫ੍ਰੀ ਸੀ।
ਪਰ ਤੇਰੀ ਪ੍ਰਮੋਸ਼ਨ ਕੀਤੀ ਨਾ ਵੀ ਤੂੰ ਡਿਸਕਾਊਂਟ ਕਰ ਉਹ।
ਮੇਰੀ ਪ੍ਰਮੋਸ਼ਨ ਕੀਤੀ ਹੈ ਨਾ ਤੁਸੀਂ ਕਿ ਮੈਂ ਕਿੰਨੀ ਸੋਹਣਾ ਹੇਅਰ ਸਟਾਈਲ ਕੀਤਾ ਹੈ, ਤਾਂ ਸਾਰੇ ਮੇਰੇ ਕੋਲ ਆਣਗੇ, ਪਾਰਲਰ ਖੋਲ੍ਹ।
ਪੜ੍ਹ ਲੈ ਪਹਿਲਾਂ, ਪਾਰਲਰ ਖੋਲੇਂਗੀ ਤੂੰ ਤੇ।
ਸਾਰੇ ਡਿਸਕਾਊਂਟ ਚਲਾ ਲਾਂਗੇ।
ਜਿਵੇਂ ਆਪਾਂ ਬਾਕੀਆਂ ਦੀ ਪ੍ਰਮੋਸ਼ਨਸ ਕਰਦੇ ਆ ਨਾ, ਇਹ ਕਹਿੰਦੀ ਮੇਰੀ ਵੀ ਪ੍ਰਮੋਸ਼ਨ ਕਰਤੀ ਵਾਲਾਂ ਦੀ। ਤੇਰੀ ਵੀ ਪ੍ਰਮੋਸ਼ਨ ਕਰ ਦਈਏ?
ਕਿਹੜੀ?
ਮਸਾਜ ਪਾਰ ਤੇਰੀ ਮਸਾਜਰ, ਉਹ ਮਸਾਜ ਵਾਲੀ ਕਿਤੇ ਦੁਕਾਨ ਦੀ ਤੇਰੀ ਦੀ।
ਬਾਹਰ ਇੱਕ ਦੁਕਾਨ ਹੈਗੀ, ਉੱਥੇ ਖੋਲ ਲਈ ਮਸਾਜ ਪਾਰਲਰ।
ਉਹ ਆਪਣੀ ਉਹ ਦੁਕਾਨ ਵਿਹਲੀ ਪਈ ਆ, ਉਹ ਰੋਗੀ ਚਾਚੂ ਦੇ ਨਾਲ ਵਾਲੀ ਦੁਕਾਨ।
ਹਾਂ, ਬੜੇ ਪੈਸੇ।
ਮੈਂ ਇੱਥੇ ਮੇਰੇ ਘਰ ਆ ਪੂਰਾ ਰੂਮ ਮੇਰੀ
ਨਹੀਂ, ਫਿਰ ਸਕੂਲ ਬੰਦ ਹੋ ਜਾਏਗਾ ਤੇਰਾ ਫਿਰ।
ਨਹੀਂ, ਘਰ ਦੇ ਵਿੱਚ ਨਹੀਂ ਤੂੰ।
ਦੁਕਾਨ ਤੇ ਆਇਆ ਕਰਨਗੇ, ਤੇਰੀ ਦੁਕਾਨ ਖੋਲਦੇ ਆ ਮਸਾਜ ਵਾਲੀ।
ਕਲਾਇੰਟ ਉੱਥੇ ਆਇਆ ਕਰਨਗੇ ਨਾ ਤੇਰੇ।
ਨਹੀਂ, ਨਹੀਂ।
ਮੈਨਿਊ ਤੂੰ ਉੱਥੇ ਰੱਖੀਂ ਨਾ, ਟੇਬਲ ਦੇ ਉੱਤੇ ਲਗਾ ਕੇ।
ਮੈਂ ਇੱਥੇ ਹੀ ਕਰਵਾਵਾਂਗਾ।
ਕਰਵਾਵੇਂਗਾ ਕਿ ਕਰੇਂਗਾ?
ਕਰੇਂਗਾ।
ਕਰੇਂਗਾ। ਹੁਣ ਇੱਥੇ ਜੇ ਅਸੀਂ ਬੈਠੇ ਹੋਈਏ, ਹੁਣ ਕੋਈ ਆ ਗਿਆ ਤੇਰੇ ਤੋਂ ਮਸਾਜ ਕਰਾਉਣ ਵਾਸਤੇ, ਫੇਰ ਸਾਨੂੰ ਉੱਠ ਕੇ ਜਾਣਾ ਪਏਗਾ ਬਾਹਰ।
ਘਰ ਤਾਂ ਪਰਸਨਲ ਹੁੰਦਾ ਨਾ, ਆਪਾਂ ਹਰ ਘਰ ਨੂੰ ਵਿੱਚ ਕਲਾਇੰਟਸ ਨੂੰ ਥੋੜੀ ਲੈ ਕੇ ਆ ਸਕਦੇ ਆਂ। ਹਾਂਜੀ। ਘਰ ਵਿੱਚ ਤਾਂ ਸਿਰਫ ਫੈਮਿਲੀ ਮੈਂਬਰ ਹੀ ਹੁੰਦੇ ਨੇ।
ਦੁਕਾਨ ਹੁੰਦੀ ਬੇਟੇ।
ਆਪਣਾ ਇੱਕ ਰੂਮ ਕੱਢ ਕੇ ਉੱਥੇ ਬਣਾ ਲਾਂ।
ਕਿੱਥੇ ਬਣਾਏਗਾ? ਕਿਹੜਾ ਰੂਮ?
ਕਿਹੜੇ ਵਾਲੇ ਰੂਮ 'ਚ?
ਕਿਹੜਾ ਵਾਲਾ ਰੂਮ?
ਗੇਟ ਤੇ ਲਿਖ ਦੇਣਾ, ਜਿੰਨੇ ਮਸਾਜ ਕਰਵਾਣੀ ਉਹ ਇੱਥੇ ਆ ਜਾਓ, ਤੇ ਉੱਥੇ ਦੂਸਰੀ ਦੀਵਾਰ ਤੇ ਲਿਖ ਦਾਂਗਾ, ਇੱਧਰ ਜਾਓ।
ਕਿੱਧਰਲੀ ਸਾਈਡ? ਕਿਹੜਾ ਰੂਮ? ਕਿਹੜਾ ਰੂਮ?
ਨਿਸ਼ਾਨ ਬਣਾਏਗਾ ਤੀਰ ਦਾ।
ਅੱਛਾ, ਕਿੱਧਰ ਜਾਓ? ਮੇਰੇ ਏਰੀਆ, ਦੁਕਾਨ ਕਿਹੜਾ, ਕਮਰਾ ਕਿਹੜਾ ਹੈ?
ਜਿੱਥੇ ਚਾਚਾ ਦਾਦੂ ਜੀ ਦਾ ਉਹ ਹੈਗਾ।
ਅੱਛਾ, ਉਹ ਬਾਹਰ ਵਾਲੇ ਕਮਰੇ ਜਿੱਥੇ ਮੇਰੀ ਫੋਟੋ ਲੱਗੀ ਹੈ।
ਦਾਦੂ ਜੀ ਦਾ ਰੂਮ ਬਣਾਏਗਾ ਫਿਰ ਤਾਂ ਦਾਦੂ ਜੀ ਕਿੱਥੇ ਬੈਠਣਗੇ?
ਦਾਦੂ ਜੀ।
ਤੂੰ ਉਹ ਸਟੋਰ ਵਾਲਾ ਰੂਮ ਲੈ ਲੈ ਜਿੱਥੇ ਡਰਮ ਪਏ ਨੇ ਦਾਣੇ ਵਾਲੇ।
ਜਨਰੇਟਰ ਪਿਆ ਜਿੱਥੇ।
ਉਹ ਤੋਂ ਸਾਫ਼ ਕਰ ਦਿੰਦੇ ਆ ਤੈਨੂੰ।
ਖਾਲੀ ਕਰ ਦਿੰਦੇ।
ਨਾ, ਉਹਦਾ ਦਰਵਾਜ਼ਾ ਵੀ ਬਾਹਰਲੀ ਸਾਈਡ ਹੈਗਾ ਗਲੀ 'ਚ। ਫਿਰ ਸਕੂਲ ਨਹੀਂ ਜਾਏਗਾ ਯਾਰ?
ਮੈਂ ਉਹੀ ਤਾਂ ਕਹਿ ਰਹੀ ਹਾਂ, ਸਕੂਲ
ਉਹੀ ਤਾਂ ਸ਼ਾਮ ਨੂੰ ਓਪਨ ਹੋਏਗਾ।
ਤੇ ਪੜ੍ਹਾਈ, ਹੋਮਵਰਕ? ਹੁਣ ਮੰਨ ਲੈ ਤੇਰੇ ਕੋਲ ਕਸਟਮਰ ਜ਼ਿਆਦੇ ਆ ਜਾਣ, ਕਲਾਇੰਟ ਤੇਰੇ ਜ਼ਿਆਦੇ ਆ ਜਾਣ, 10 ਮਸਾਜਾਂ ਆ ਜਾਣ, ਕੀ ਕਰੇਗਾ? ਪੜ੍ਹੇਗਾ ਕਿ ਮਸਾਜਾਂ ਕਰੇਗਾ? ਓ ਮਾਈ ਗੋਡ, ਇਹ ਤਾਂ ਸੋਚਿਆ ਹੀ ਨਹੀਂ। ਚੱਲ ਤੂੰ ਮੇਰੀ ਮਸਾਜ ਹੀ ਕਰ ਦਿਆ ਕਰ, ਮੈਂ ਤੇਰਾ ਪੱਕਾ ਕਲਾਇੰਟ।
ਘਰ 'ਚ ਕਮਾਇਆ ਕਰਾਂਗਾ।
ਘਰ 'ਚ ਕਮਾਇਆ ਕਰਾਂ।
ਮੈਂ ਵੀ ਚਾਚੀ ਜੀ ਦਾ, ਮੇਰਾ ਚਾਚੀ ਜੀ ਮੇਰੀ ਕਲਾਇੰਟ
ਘੰਟੇ ਦਾ ਹੋਏਗਾ।
1 ਘੰਟੇ ਦੀ ਮਸਾਜ ਦੇ ਕਿੰਨੇ ਪੈਸੇ ਲਏਗਾ?
2 ਲੱਖ ਬਣ।
ਹੈਂ?
2 ਲੱਖ ਬਣ ਜਾਣਗੇ ਕਹਿੰਦਾ।
2 ਲੱਖ।
ਮੇਰਾ ਵੀ ਚਾਚੀ ਜੀ ਮੇਰੇ ਪਰਮਾਨੈਂਟ ਕਲਾਇੰਟ ਨੇ, ਉਹ ਮੇਰੇ ਤੋਂ ਹੇਅਰ ਸਟਾਈਲ ਕਰਾਣਗੇ। ਜਿਹਨੇ ਵੀ ਕਰਾਣਾ ਹੈ, ਆਪਣੇ ਸਿਰ ਦੀ ਮਸਾਜ, ਸਿਰ ਦੇ ਚੰਪੀ ਜੀ ਕਰਾਣੀ ਹੈ, ਮੇਰੇ ਤੋਂ ਕਰਾ ਲਿਓ।
ਵਾਹ ਜੀ।
2 ਲੱਖ।
ਮੇਰਾ ਹੈਗਾ 2 ਕਰੋੜ।
ਉਹ ਬੰਦ ਕਰੋ ਯਾਰ, ਇਹਨਾਂ ਨੂੰ ਭੇਜੋ ਅੰਦਰ, ਜਾਓ। 2 ਲੱਖ, 2 ਕਰੋੜ, 20-20 ਰੁਪਏ ਦੀ ਗੱਲ ਕਰਨੀ ਤਾਂ ਕਰੋ।
20 ਰੁਪਏ ਦੀ ਨਹੀਂ, 50 ਠੀਕ ਹੈ।
ਤੁਸੀਂ 2 ਘੰਟੇ ਜਿੰਨੇ ਕਰਵਾਣੀ ਉਨੇ ਰੁਪੀਸ। ਤੁਸੀਂ 1 ਘੰਟੇ ਲਾਣੀ ਹੈ 10 ਰੁਪੀਸ।
ਤੇ 1 ਰੁਪਿਆ। 1 ਘੰਟੇ ਦੇ 10 ਰੁਪੀਸ ਘੱਟ ਨੇ ਯਾਰ, ਥੋੜੇ ਵਧਾ।
50।
50 ਠੀਕ ਨੇ। ਠੀਕ ਹੈ।
ਮੇਰੇ 50।
ਤੇਰੇ 50। ਚੱਲ ਡਨ, ਡੀਲ ਫਾਈਨਲ। ਓਕੇ।
100 ਰੁਪਏ ਦੇ ਦਿਓ।
ਪੱਕਾ, ਕੱਲ੍ਹ ਤੈਨੂੰ 100 ਰੁਪਏ ਮਿਲ ਜਾਏਗਾ।
ਮੇਰਾ?
ਮੈਂ ਤੇਰੇ ਤੋਂ ਕੁਛ ਕਰਾਇਆ?
ਚਾਚੀ ਜੀ।
ਮੇਰੇ ਤੇ ਆਫਰ ਚੱਲ ਰਹੀ ਸੀ ਨਾ 2 ਦਿਨ।
ਹਾਂ।
ਉਹਨੂੰ ਮੈਂ ਨਹੀਂ ਦੇਣਾ, ਉਹਨੇ ਮੇਰਾ ਵਿੱਚ ਮਸਾਜ ਛੱਡਤੀ ਸੀ।
ਸ਼ਗਨ ਫਿਰ ਮੈਨੂੰ।
ਉਹ ਕਰ ਦੇਣਾ ਕਰ।
ਨਹੀਂ ਕਹਿੰਦਾ ਪੈਸੇ।
ਕੁਰਸੀ ਮਾਰ ਕੇ ਆ ਗਿਆ।
ਉਹ ਮੇਰੀ ਗੱਲ ਸੁਣ, ਵੈਸੇ ਆਫਰ ਤਾਂ ਮੇਰੀ ਵੀ ਸੀ, ਪਰ ਮੈਂ ਤੈਨੂੰ ਵੈਸੇ ਆਪਣੇ ਵੱਲੋਂ ਦੇ ਰਿਹਾ, ਠੀਕ ਹੈ?
ਸ਼ਗਨ ਮੇਰਾ ਵੀ ਤਾਂ ਰਹਿ ਗਿਆ।
ਤੇ ਤੂੰ ਮੇਰਾ ਕੀ ਕਰੇਂਗੀ? ਮੇਰਾ ਵਜ਼ੂੜਾ ਪਾਏਂਗੀ ਤੂੰ?
ਚੰਪੀ, ਚੰਪੀ, ਚੰਪੀ।
ਚੱਲ ਕੱਲ੍ਹ ਚੰਪੀ ਕਰ ਦੀਂ, ਤੇਰੇ 50 ਰੁਪਏ ਬਣ ਗਏ।
ਬਸ, ਮੇਰਾ ਪੈਰ ਨਾ ਤੋੜ ਦੀਂ।
ਮੰਮੀ ਦਾ ਬਣਾਇਆ ਸਾਗ, ਮੱਕੀ ਦੀ ਰੋਟੀ ਮੰਮੀ, ਸੱਚੀ ਦੱਸਾਂ, ਬਹੁਤ ਸਵਾਦ ਬਣਿਆ ਸੱਚੀ। ਇਹ ਝੂਠੀ ਤਾਰੀਫ ਨਹੀਂ ਕਰਦਾ ਹੁੰਦਾ, ਤੁਹਾਨੂੰ ਪਤਾ ਮੈਂ। ਬਹੁਤ ਜ਼ਿਆਦਾ ਸਵਾਦ, ਕਰਾਰਾ, ਪੂਰਾ ਕਰਾਰਾ। ਆਏ ਹਾਏ ਹਾਏ ਹਾਏ। ਇਬਾਦਤ ਆਪਣੀ ਮੰਮੀ ਨਾਲ ਉਹ ਦੇਖੋ ਬਾਹਰ ਬੈਠੀ, ਉਹ ਦੇਖੋ ਧੁੱਪ ਦੇ ਵਿੱਚ। ਆਪਾਂ ਖਾਈਏ ਸਾਗ। ਇਬਾਦਤ ਤੇ ਇਬਾਦਤ ਦੇ ਪਾਪਾ ਦੋਨੋਂ ਜਣੇ ਝੂਲਾ ਝੂਲ ਰਹੇ ਸੀ, ਹੈ ਨਾ ਇਬਾਦਤ? ਇਬਾਦਤ, ਆ ਮੇਰੇ ਬੱਚਾ। ਮੱਖੀ ਬਹਿ ਗਈ, ਮੱਖੀ, ਮੱਖੀ ਮੇਰੇ ਬੇਟੇ ਨੂੰ ਤੰਗ ਕਰੇਗੀ। ਲੋ ਜੀ, ਇੱਧਰ ਆਪਣੀ ਪਾਰਕਿੰਗ ਹੋ ਗਈ ਸਾਰੀ ਸੈੱਟ। ਤੇ ਆਹ ਵੇਖੋ, ਆਹ ਗਲੀ ਦੇ ਵਿੱਚੋਂ ਆਉਂਦੇ ਹੀ, ਆਹ ਗਲੀ ਆਪਣੀ, ਇੱਧਰੋਂ ਆਉਂਦੇ ਹੀ ਜਦੋਂ ਆਪਾਂ ਘਰ ਨੂੰ ਜਾਂਦੇ ਸੀ ਗੱਡੀ ਲੈ ਕੇ, ਹੁਣ ਘਰ ਨਹੀਂ ਜਾਵਾਂਗੇ, ਸਿੱਧਾ ਇੱਧਰ ਜਿਹੜੀ ਪਾਰਕਿੰਗ ਬਣਾਈ ਹੈ, ਟਰੈਕਟਰ, ਟਰਾਲੀ, ਗੱਡੀਆਂ ਇੱਧਰ ਸਾਰੀਆਂ ਖੜ੍ਹ ਜਾਇਆ ਕਰਨਗੀਆਂ। ਇੱਧਰ ਆਰਾਮ ਦੇ ਨਾਲ ਸਾਹਮਣੇ ਘਰ, ਇੱਥੇ ਟਰੈਕਟਰ ਵੀ ਖੜ੍ਹ ਜੂ ਵੀਰੇ ਦਾ, ਅੰਦਰ ਹੀ ਆ ਜਾਊਗਾ ਵੈਸੇ ਟਰੈਕਟਰ ਵੀ ਗੱਡੀਆਂ ਦੇ ਨਾਲ ਆਰਾਮ ਨਾਲ। ਸ਼ੈੱਡ ਥੱਲੇ ਗੱਡੀਆਂ, ਇੱਥੇ ਲੱਗ ਜਾਣਾ ਗੇਟ, ਪਿੱਛੇ ਜਾਣਾ, ਇੱਥੇ ਵੱਡਾ ਸਾਰਾ ਗੇਟ ਲੱਗ ਜਾਣਾ, ਐਂਟਰੀ ਤੇ ਸਲਾਈਡਰ ਗੇਟ ਲੱਗੂਗਾ। ਟਰੈਕਟਰ, ਟਰਾਲੀ, ਗੱਡੀ, ਸਭ ਕੁਝ, ਜਿੰਨੀ ਮਰਜ਼ੀ ਸਪੇਸ ਬਣਾ ਲਓ। ਘਰੇ ਹੁਣ ਆਪਣੀ ਬਚਾਅ ਹੋ ਗਿਆ। ਤੇ ਉਹ ਦੇਖੋ, ਮੈਂ ਗੱਡੀ ਦੇ ਪਿੱਛੇ ਲਵਾ ਕੇ ਆਇਆ ਕਾਕੇ ਵਾਸਤੇ ਬੇਬੀ ਔਨ ਬੋਰਡ। ਇਹ ਤਾਂ ਲਵਾਇਆ ਹੈ ਕਿਉਂਕਿ ਕਈ ਵਾਰ ਕੋਈ ਵੀਰ ਭਰਾ ਵਿਚਾਰੇ ਬਹੁਤ ਕਾਹਲੇ ਹੁੰਦੇ ਨੇ, ਕਿਉਂਕਿ ਮੈਨੂੰ ਗੱਡੀ ਹੌਲੀ ਚਲਾਉਣੀ ਪੈਂਦੀ ਹੈ ਕਿਰਨ ਕਰਕੇ ਤੇ ਬੇਬੀ ਕਰਕੇ, ਇਬਾਦਤ ਕਰਕੇ। ਸੋ ਹੁਣ ਜਿਹੜੇ ਪੜ੍ਹੇ ਲਿਖੇ ਨੇ, ਸਿਆਣੇ ਨੇ, ਉਹ ਸਮਝ ਜਾਣਗੇ ਵੀ ਬੱਚਾ ਗੱਡੀ 'ਚ, ਬਾਹਲੇ ਹੋਰਨ ਆਪਾਂ ਨਾ ਮਾਰੀਏ। ਸੋ ਹੁਣ ਘਰ ਚਲੀਏ।
ਇਬਾਦਤ ਕਿੱਥੇ ਜਾ ਰਹੀ ਹੈ? ਹੈ ਇਬਾਦਤ ਪਾਪਾ ਦੇ ਨਾਲ। ਹਾਏ, ਕਿਵੇਂ ਜਾ ਰਹੇ ਨੇ? ਮੰਮੀ ਦਾ ਫੋਨ ਫੇਰ ਪਿੱਛੇ ਵੱਜ ਰਿਹਾ। ਅਸੀਂ ਹੁਣ ਚੱਲੇ ਆਂ ਇਬਾਦਤ ਦਾ ਆਧਾਰ ਕਾਰਡ ਅਪਲਾਈ ਕਰਨ ਵਾਸਤੇ। ਜਿਹੜਾ ਬਰਥ ਸਰਟੀਫਿਕੇਟ ਸੀ, ਉਹ ਹਸਪੀਟਲ ਵੱਲੋਂ ਸਾਨੂੰ ਮਿਲ ਗਿਆ ਤੇ ਉਹਦੇ ਤੇ ਬਸ ਨੇਮ ਚੜਾਉਣਾ ਵਾ ਤੇ ਨਾਲ ਹੀ ਆਪਾਂ ਆਧਾਰ ਕਾਰਡ ਅਪਲਾਈ ਕਰਦੇ ਆਂ। ਵੇਖੋ ਹੁਣ ਇਬਾਦਤ ਉੱਥੇ ਜਾਗਦੀ ਆ ਕਿ ਸੁੱਤੀ ਰਹਿੰਦੀ ਆ, ਕਿਉਂਕਿ ਹੁਣ ਉਹਦੀਆਂ ਆਈਜ਼ ਖੁੱਲੀਆਂ ਵੀ ਸਾਨੂੰ ਚਾਹੀਦੀਆਂ ਨੇ, ਕਿਉਂਕਿ ਉਹਨਾਂ ਨੇ ਸਕੈਨ ਕਰਦੇ ਆ ਨਾ, ਫੋਟੋ ਖਿੱਚਦੇ ਆ। ਤੇ ਚਲੋ, ਜਿਹੜਾ ਥੰਬ ਵਗੈਰਾ ਕਰਦੇ ਨੇ ਉਹ ਤਾਂ ਕਰ ਲੂਗੀ, ਆਈਜ਼ ਦੀ ਆ ਸਾਨੂੰ ਹੁਣ ਵੀ ਪਤਾ ਨਹੀਂ ਉਹ ਖੋਲੂਗੀ ਕਿ ਜਾਂ ਬੰਦ ਰੱਖੂਗੀ। ਜੇ ਤੇ ਖੋਲੀ ਫਿਰ ਤਾਂ ਅੱਜ ਹੀ ਅਪਲਾਈ ਕਰ ਦਾਂਗੇ, ਜੇ ਸੁੱਤੀ ਰਹੀ ਤਾਂ ਫਿਰ ਤਾਂ ਨਹੀਂ ਹੋਣਾ। ਅੱਗੇ ਬੈਠੀ ਆ ਆਪਣੇ ਦਾਦੀ ਨਾਲ।
ਅੱਖਾਂ ਖੋਲ ਕੇ ਦੇਖਣਗੇ ਨਾ, ਤਾਂ ਹੀ ਆਈ ਸਕੈਨ ਹੋਣਗੀਆਂ ਇਹਦੀਆਂ।
ਆਈ ਸਕੈਨ ਤਾਂ ਹੀ ਹੋਣਗੀਆਂ ਨਾ। ਚਲੋ ਦੇਖਦੇ ਆਂ।
ਆ ਗਏ ਅਸੀਂ ਵਾਪਸ ਸੁਵਿਧਾ ਸੈਂਟਰ ਤੋਂ ਤੇ ਉਹਨਾਂ ਨੇ ਸਾਨੂੰ ਦੱਸਿਆ ਵੀ ਹਲੇ ਇੱਕ ਇਹਦੀ ਫੋਟੋ ਲੈ ਕੇ ਆਓ, ਇੱਕ ਲੜਕੀ ਦੇ ਪਿਤਾ ਦੀ ਫੋਟੋ, ਇੱਕ ਇਹਦਾ ਟੀਕਾਕਰਨ ਦਾ ਸਰਟੀਫਿਕੇਟ। ਅਸੀਂ ਸਿਰਫ, ਮੈਂ ਆਪਣਾ ਆਧਾਰ ਕਾਰਡ ਵਗੈਰਾ ਲੈ ਕੇ ਗਿਆ ਸੀ ਤੇ ਇੱਕ ਇਹਦਾ ਜਿਹੜਾ ਬਰਥ ਸਰਟੀਫਿਕੇਟ ਬਣ ਚੁੱਕਿਆ ਹੈ, ਜਿਸ ਤੇ ਹਲੇ ਨਾਮ ਨਹੀਂ ਚੜ੍ਹਿਆ, ਉਹ ਲੈ ਕੇ ਗਿਆ ਸੀ। ਤੇ ਫਿਰ ਉਹਨਾਂ ਨੇ ਇੱਕ ਨੰਬਰ ਦਿੱਤਾ, ਕਹਿੰਦੇ ਇਸ ਨੰਬਰ ਤੇ ਤੁਸੀਂ ਕਾਲ ਕਰਕੇ ਘਰੇ ਵੀ ਬੁਲਵਾ ਸਕਦੇ ਹੋ। ਬਾਕੀ ਆਪਾਂ ਨੂੰ ਕੀ ਲੋੜ ਹੈ ਘਰੇ ਬੁਲਵਾਉਣ ਦੀ, ਮੈਂ ਕੱਲ੍ਹ ਲੈ ਜਾਊਂਗਾ ਇਹਦਾ ਟੀਕਾਕਰਨ ਦਾ ਸਰਟੀਫਿਕੇਟ ਤੇ ਫੋਟੋਆਂ ਫੂਟੋਆਂ ਇਹਦੀ ਖਿਚਵਾ ਕੇ, ਤਾਂ ਕਿ ਆਰਾਮ ਦੇ ਨਾਲ ਇਹਦਾ ਉਹ ਹੋ ਸਕੇ, ਬਰਥ ਸਰਟੀਫਿਕੇਟ ਬਣ ਸਕੇ। ਬਰਥ ਸਰਟੀਫਿਕੇਟ ਬਣਨ ਤੋਂ ਹਫਤੇ ਦੇ ਅੰਦਰ ਅੰਦਰ ਮਤਲਬ ਨਾਮ ਚੜ੍ਹ ਕੇ ਆ ਜਾਊਗਾ, ਅਸੀਂ ਡਾਊਨਲੋਡ ਕਰ ਲਾਂਗੇ। ਉਸ ਤੋਂ ਬਾਅਦ ਤਕਰੀਬਨ ਤਕਰੀਬਨ ਨਾਲ ਦੀ ਨਾਲ ਹਫ਼ਤੇ ਬਾਅਦ ਹੀ ਆਪਾਂ ਆਧਾਰ ਕਾਰਡ ਇਹਦਾ ਅਪਲਾਈ ਕਰ ਸਕਦੇ ਹਾਂ। ਆਧਾਰ ਕਾਰਡ ਦੇ ਵਿੱਚ ਆਈ ਸਕੈਨ ਨਹੀਂ ਹੋਣਗੀਆਂ, ਸਿਰਫ ਇਹਦੀ ਫੋਟੋ ਹੋਏਗੀ, ਬਾਕੀ ਫਿੰਗਰਪ੍ਰਿੰਟ ਵਗੈਰਾ ਮੇਰੇ ਹੋਣਗੇ। ਸੋ ਦੇਖਦੇ ਹਾਂ। ਬਾਕੀ ਤੁਸੀਂ ਬਹੁਤ ਪਿਆਰ ਦਿੰਦੇ ਵਲੌਗਸ ਨੂੰ, ਦਿਓ ਸਾਨੂੰ ਇਜਾਜ਼ਤ, ਮਿਲਦੇ ਤੁਹਾਨੂੰ ਕੱਲ੍ਹ ਇੱਕ ਨਵੇਂ ਵਲੌਗ ਵਿੱਚ। Bye bye.